ਜ਼ਿੰਦਗੀ 'ਚ ਮੈਂ ਇੱਕ ਚੀਜ਼ ਸਿੱਧੂ ਨੇ ਮੇਰੇ ਲਈ ਕੀਤੀ, ਉਹ ਮੈਂ ਤੁਹਾਨੂੰ ਦੱਸਦਾ ਜਿਹੜੀ ਕਿਸੇ ਨੂੰ ਵੀ ਨਹੀਂ ਪਤਾ। ਮੈਨੂੰ ਸਿੱਧੂ ਦਾ ਫੋਨ ਆਇਆ, ਬਾਈ ਕੀ ਕਰੀ ਜਾਂਦੇ ਹੋ, ਕਿੱਥੇ ਹੋ? ਮੈਂ ਸ਼ੂਟਿੰਗ ਕਰ ਰਿਹਾ ਯਾਰ। ਬਾਈ ਕਿੰਨੇ ਦਿਨ ਹੋ ਗਏ, ਆ ਜਾਓ, ਹੁਣ ਆਪਾਂ ਕੁਛ ਅੱਗੇ ਦਾ ਉਹ ਲਿਖੀਏ, ਸਲਾਹ ਸਲੂਹ ਕਰੀਏ। ਅੱਛਾ ਕੀ ਕਰ ਰਹੇ ਹੋ, ਕਿਵੇਂ ਦੀ ਕਰ ਰਹੇ ਹੋ? ਮੈਂ ਐਂ ਜੇ ਕਰ ਰਿਹਾ, ਇਹ 'ਚ ਗੈਸਟ ਅਪੀਅਰੈਂਸਾਂ ਵੀ ਲੈ ਰਿਹਾ। ਕਿਹਦੀ ਕਿਹਦੀ ਲੈ ਰਹੇ ਹੋ? ਮੈਂ ਮੈਂ ਕਿਹਾ ਜਾਰਡਨ ਨੂੰ ਵੀ ਕਿਹਾ, ਬਾਵੇ ਨੂੰ ਵੀ ਕਿਹਾ, ਬਠਿੰਡੇ ਆਉਣਾ ਇੱਕ ਦਿਨ ਬਾਵੇ ਨੇ, ਮੈਂ ਇੱਦਾਂ ਇੱਦਾਂ ਸਾਰਿਆਂ ਨੂੰ ਲੈ ਰਿਹਾ, ਬਾਦਸ਼ਾਹ ਬਾਈ ਨੂੰ ਵੀ ਕਿਹਾ ਇੱਦਾਂ ਇੱਦਾਂ ਕਰਕੇ। ਨਹੀਂ ਤੂੰ ਵੀ ਆ ਜੀਂ। ਦੱਸੋ ਕਦੋਂ ਆਵਾਂ? ਕਹਿੰਦਾ ਮੈਂ ਗੈਸਟ ਅਪੀਅਰੈਂਸ ਦੇ ਕੇ ਜਾਣੀ ਆ। ਮੈਂ ਇਹ ਤੋਂ ਹਫ਼ਤੇ ਬਾਅਦ ਰਣਵੀਰ ਕਾਲਜ ਸ਼ੂਟਿੰਗ ਕਰਨੀ ਆ ਸੰਗਰੂਰ, ਉਦੋਂ ਆ ਜੀਂ ਤੂੰ। ਰਣਵੀਰ ਕਾਲਜ ਸ਼ੂਟਿੰਗ ਕਰ ਰਹੇ ਸੀ, ਮੈਂ ਉਹਨੂੰ ਕਹਿ ਤਾ ਮੈਂ ਇੱਥੇ ਸ਼ੂਟਿੰਗ ਕਰ ਰਹੇ ਹਾਂ ਆਪਾਂ ਕੱਲ੍ਹ ਤੋਂ। ਕਹਿੰਦਾ ਬਾਈ ਮੈਂ ਸਵੇਰੇ ਹੀ ਆ ਗਿਆ, ਕੀ ਪਾ ਕੇ ਆਵਾਂ ਕੱਪੜੇ, ਡਾਇਰੈਕਟਰ ਨਾਲ ਟਾਕ ਕਰਾਓ ਮੇਰੀ। ਮੈਂ ਡਾਇਰੈਕਟਰ ਨੂੰ ਕੀ, ਬਸ ਕੁੜਤਾ ਚਾਦਰਾ ਜਿਹਾ ਪਾਇਆ ਪੁਰਾਣੇ ਸਟਾਈਲ ਜਿਹਦਾ, ਕੁੜਤਾ ਚਾਦਰਾ ਘਰੋਂ ਪਾ ਕੇ ਆਇਆ ਉੱਥੇ, ਪੂਰਾ ਦਿਨ ਉੱਥੇ ਮੇਰੇ ਨਾਲ ਸ਼ੂਟ ਕਰਕੇ ਗਿਆ, ਉਹ ਗੈਸਟ ਅਪੀਅਰੈਂਸ ਦੇ ਕੇ ਗਿਆ ਮੇਰੇ ਨਾਲ। ਉਹ ਅਜੇ ਐਡਿਟ ਉਡਿਟ ਹੋਈ ਗਈ ਸੀ, ਟ੍ਰੇਲਰ ਟਰੂਲਰ ਉਹਦਾ ਕੱਟ ਹੀ ਲਿਆ ਸੀ। ਉਹ ਤੋਂ ਬਾਅਦ ਸਿੱਧੂ ਦੀ ਡੈਥ ਹੋ ਗਈ, ਟ੍ਰੇਲਰ 'ਚ ਵੀ ਉਹ ਸਿੱਧੂ ਦਾ ਸ਼ਾਟ ਪਾਇਆ, ਬਾਕੀ ਗਾਣੇ ਬਾਕੀ ਕਿਸੇ ਹੋਰ ਦੀ ਫੀਚਰਿੰਗ ਕਰਾਈ ਵੀ ਨਹੀਂ, ਮੈਨੂੰ ਸੀ ਸਿੱਧੂ ਦੀ ਹੋਊਗੀ ਠੀਕ ਹੈ। ਉਹਦੇ ਟ੍ਰੇਲਰ ਦੇ ਐਂਡ 'ਚ ਸਿੱਧੂ ਦਾ ਵੀ ਸ਼ਾਟ ਪਾਇਆ ਵੀ ਉਹ ਆ ਕੇ ਬਹਿੰਦਾ ਮੇਰੇ ਨਾਲ ਬੱਸ 'ਚ, ਗੱਲਾਂ ਗੁੱਲਾਂ ਜਿਹੀਆਂ ਕਰਦੇ ਆ, ਅਗਲੇ ਅੱਡੇ 'ਤੇ ਮੈਂ ਉਤਰ ਜਾਂਦਾ। ਉਹ ਅੱਜ ਤੱਕ ਮੈਂ ਸਿਰਫ ਇਸੇ ਕਰਕੇ ਨਹੀਂ ਉਹ ਫਿਲਮ ਰਿਲੀਜ਼ ਕੀਤੀ ਕਿ ਉਹਦੇ 'ਚ ਇਹ ਨਾ ਲੱਗੇ ਲੋਕਾਂ ਨੂੰ ਜਾਂ ਸਿੱਧੂ ਫੈਮਿਲੀ ਨੂੰ ਕਿ ਮੈਂ ਸਿੱਧੂ ਦਾ ਫਾਇਦਾ ਲੈ ਰਿਹਾ ਉਹਦੀ ਡੈਥ ਤੋਂ ਬਾਅਦ ਉਹ ਉਹਦੀ ਚੀਜ਼ ਯੂਜ਼ ਕਰਕੇ। ਉਹ ਐਂ ਪਈ ਆ, ਉਹਦੇ 'ਤੇ ਮੈਨੂੰ ਲੱਗਦਾ ਇੱਕ ਕਰੋੜ ਤਰਵੰਜਾ ਲੱਖ ਰੁਪਈਆ ਮੇਰਾ ਲੱਗਿਆ ਹੋਇਆ। ਮੈਂ ਵਿੱਚ ਦੀ ਸੋਚਿਆ ਮੈਂ ਸਿੱਧੂ ਵਾਲਾ ਸ਼ਾਟ ਕੱਢ ਕੇ ਰਿਲੀਜ਼ ਕਰ ਦਿੰਦਾ। ਮੈਨੂੰ ਅੰਦਰੋਂ ਮਹਿਸੂਸ ਹੋਇਆ ਨਹੀਂ ਯਾਰ, ਉਹ ਤਾਂ ਮੇਰੇ ਕੋਲੇ ਆਪ ਆਇਆ ਸੀ ਵੀ ਆਹ ਕਰ, ਮੈਂ ਮੈਂ ਉਹਨੂੰ ਕੱਢ ਕੇ ਰਿਲੀਜ਼ ਕਰੂੰਗਾ ਯਾਰ, ਮੁੜ ਕੇ ਤਾਂ ਮੈਂ ਉਹ ਸ਼ਾਟ ਕਿਤੇ ਯੂਜ਼ ਵੀ ਨਹੀਂ ਕਰ ਸਕਦਾ ਮੈਂ।